ਮੁਸੀਬਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ, ਦਿਨ ਪ੍ਰਤੀ ਦਿਨ ਵੱਧਦੀਆਂ ਜਾਂਦੀਆਂ। ਜਿਸ ਦਿਨ ਪਹਿਲੇ ਦਿਨ ਪਾਣੀ ਆਇਆ ਸੀ, ਉਸ ਦਿਨ ਆਹ ਘਰਾਂ ਦੇ ਵਿੱਚ ਪਾਣੀ ਨਹੀਂ ਵੜਿਆ ਸੀ। ਆਪਣੇ ਭਰਾ ਦਾ ਘਰ ਹੈ ਇੱਕ, ਜਿਨ੍ਹਾਂ ਨੇ ਸਾਨੂੰ ਬੜਾ ਮਾਣ ਸਤਿਕਾਰ ਨਾਲ ਚਾਹ ਪਾਣੀ ਪਿਆਇਆ ਤੇ ਆਪਣੇ ਦੁੱਖ ਸੁੱਖ ਭੁੱਲ ਕੇ ਉਹਨਾਂ ਨੇ ਸਾਡਾ ਹਾਲ ਚਾਲ ਪੁੱਛਿਆ। ਪਰ ਅੱਜ ਸਾਡੇ ਭਰਾਵਾਂ ਨੇ ਦੱਸਿਆ ਵੀ ਇਸ ਘਰੇ ਵੀ ਪਾਣੀ ਵੜ ਗਿਆ, ਇੰਨੇ ਉੱਚੇ ਦੁਬਾਰੇ ਪਾਣੀ ਵੱਧ ਗਿਆ। ਤੁਸੀਂ ਇਹ ਦੇਖੋ ਵੀ ਤੂੜੀ ਵਾਲੇ ਕੋਠਿਆਂ ਦੇ ਵਿੱਚ ਪਾਣੀ ਵੜ ਗਿਆ। ਮੁਸੀਬਤਾਂ ਬਹੁਤ ਵੱਡੀਆਂ ਨੇ ਕੱਲਿਆਂ ਵਾਸਤੇ ਤਾਂ, ਪਰ ਜੇਕਰ ਤੁਸੀਂ ਸਾਰੇ ਭਰਾ ਇਹਨਾਂ ਦਾ ਸਾਥ ਦਿਓ ਤਾਂ ਕੋਈ ਬਾਹਲੀ ਵੱਡੀ ਮੁਸੀਬਤ ਨਹੀਂ। ਸਰਕਾਰਾਂ ਤਾਂ ਸਾਡੀਆਂ ਵੈਰੀ ਸੀਗੀਆਂ ਸੀਗੀਆਂ, ਪਰ ਰੱਬ ਵੀ ਸਾਡਾ ਵੈਰੀ ਬਣਿਆ ਹੋਇਆ। ਮੀਂਹ ਇੰਨਾ ਕੁ ਪਾ ਰਿਹਾ ਪਿਛਲੇ 2 ਦਿਨਾਂ ਤੋਂ ਵੀ ਪਾਣੀ ਘਟਣ ਦੀ ਬਜਾਏ ਵੱਧਦਾ ਜਾਂਦਾ ਹੈ ਤੇ ਲੋਕਾਂ ਦੇ ਘਰ ਬਿਲਕੁਲ ਡੁੱਬਦੇ ਜਾਂਦੇ ਆ। ਭਰਾਵੋ, ਆਪਣੇ ਭਰਾਵਾਂ ਤੇ ਅੱਜ ਵਕਤ ਪਿਆ, ਥੋੜਾ ਬਹੁਤਾ ਸਾਥ ਜ਼ਰੂਰ ਦਿਓ। ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਕੱਢ ਕੇ ਦੇਖਿਓ, ਇਸ ਜਗ੍ਹਾ ਤੇ ਮੈਂ ਖੜ ਕੇ ਵੀਡੀਓ ਬਣਾਈ ਸੀ ਇੱਕ ਦਿਨ, ਪਰ ਅੱਜ ਇੱਥੇ ਵੀ ਪਾਣੀ ਚੜਿਆ ਹੋਇਆ। ਆਪਣੇ ਭਰਾਵਾਂ ਤੇ ਮੁਸੀਬਤ ਆਈ ਆ। ਇਹਨਾਂ ਦੇ ਘਰ-ਬਾਰ ਦਿਖਾਵਾਂ ਜੇਕਰ ਮੈਂ ਤੁਹਾਨੂੰ, ਤਾਂ ਘਰ-ਬਾਰ ਵੀ ਚੋਈ ਜਾਂਦੇ ਆ, ਕਿਉਂਕਿ ਇਹਨਾਂ ਦੇ ਵਿਚਾਰਿਆਂ ਦੇ ਬੱਤੇ ਟੇਲਾਂ ਤੇ ਹੈ ਮਕਾਨ। ਬਹੁਤ ਮੁਸੀਬਤ ਦੇ ਵਿੱਚ ਹੈ ਆਪਣੇ ਭਰਾ ਪੰਜਾਬੀਓ। ਇਹ ਬਾਊਪੁਰ ਪਿੰਡ ਦੀ ਵੀਡੀਓ ਹੈ, ਉੱਥੇ ਜਾ ਕੇ ਮਦਦ ਜ਼ਰੂਰ ਕਰੋ ਯਾਰ ਇਹਨਾਂ ਦੀ। ਬਹੁਤ ਮੁਸੀਬਤ ਦੇ ਵਿੱਚ ਹੈ ਆਪਣੇ ਭਰਾ, ਜਿਨ੍ਹਾਂ ਨੂੰ ਐ ਨਹੀਂ ਪਤਾ ਵੀ ਰਾਤ ਨੂੰ ਇਹੀ ਮਕਾਨ ਥੱਲੇ ਨੱਪ ਲੈਣ। ਹਰ ਸਰ ਰਾਤ ਇਹ ਵਿਚਾਰੇ ਬੈਠ ਕੇ ਰਾਤ ਟਪਾਉਂਦੇ ਆ ਵੀ ਕਿਤੇ ਉਹ ਨਾ ਹੋਵੇ ਸਾਡੇ ਘਰ ਦੀ ਕੋਈ ਕੰਧ ਬੈਠ ਜੇ ਤੇ ਅਸੀਂ ਥੱਲੇ ਆ ਕੇ ਸੱਟ ਫੇਟ ਨਾ ਵੱਜ ਜੇ ਸਾਡੀ। ਮੁਸੀਬਤਾਂ ਦੇ ਵਿੱਚ ਘਿਰਿਆ ਹੋਇਆ ਅੱਜ ਆਪਣੇ ਪੰਜਾਬ ਦਾ ਕੋਈ ਕੁ ਹਿੱਸਾ। ਪੰਜਾਬੀਓ, ਡਟ ਕੇ ਸਾਥ ਦਿਓ, ਆਪਾਂ ਇਹ ਹਿੱਸੇ ਨੂੰ ਮੁਸੀਬਤ ਦੇ ਵਿੱਚੋਂ ਕੱਢਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੰਜਾਬ ਦੇ ਹਰ ਹਿੱਸੇ ਦੇ ਵਿੱਚ ਇਹ ਵੀਡੀਓ ਪਹੁੰਚਾ ਦਿਓ, ਤਾਂ ਜੋ ਹਰ ਇੱਕ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਖੜ ਜੇ ਤੇ ਇਹ ਮੁਸੀਬਤ ਦਾ ਆਪਾਂ ਸਾਰੇ ਜਾਣੇ ਰਲ ਕੇ ਸਾਹਮਣਾ ਕਰੀਏ। ਕੱਲੇ ਜਾਣੇ ਕੋਈ ਹੱਲ ਨਹੀਂ ਕਰ ਸਕਦੇ ਹੁੰਦੇ, ਕੱਲਾ ਜਾਣਾ ਕੋਈ ਵੀ ਹੱਲ ਨਹੀਂ ਕਰ ਸਕਦਾ ਹੁੰਦਾ, ਪਰ ਜਦੋਂ ਆਪਾਂ ਰਲ ਕੇ ਖੜ ਜਈਏ, ਡਟ ਕੇ ਖੜ ਜਈਏ, ਫਿਰ ਮੈਂ ਨਾ ਕੋਈ ਮੁਸੀਬਤ ਨਹੀਂ ਇਹੋ ਜਿਹੀ ਹੁੰਦੀ ਜਿਹੜੀ ਅੱਗੇ ਨਾ ਲੱਗੇ ਬੰਦਿਆਂ ਦੇ। ਆਜੋ ਪੰਜਾਬੀਓ, ਦਈਏ ਸਾਥ ਆਪਾਂ ਇਹਨਾਂ ਭਰਾਵਾਂ ਦਾ।